ਸ਼ਲੋਕ ਮਹੱਲਾ ਤੀਜਾ। ਬਾਬੀਹਾ ਅੰਮ੍ਰਿਤ ਵੇਲਾ ਬੋਲਿਆ,
ਅੰਮ੍ਰਿਤ ਵੇਲੇ ਬੁੱਲਿਆ।
ਤਾਂ ਦਰ ਸੁਣੀ ਪੁਕਾਰ। ਮੇਘੈ ਨੂੰ ਫੁਰਮਾਨ ਹੋਆ, ਵਰਸਹੁ ਕਿਰਪਾ ਧਾਰ। ਹਉ ਤਿਨ ਕੈ ਬਲਿਹਾਰਣੈ, ਜਿਨੀ ਸੱਚ ਰਖਿਆ ਔਰ ਧਾਰ।
ਬਲਿਹਾਰਣੈ ਪਦ ਦੇ ਦਲਾਵਾਂ ਨਾਣੇ ਨੂੰ ਲੱਗੀ ਹਨ।
ਨਾਨਕ ਨਾਮੇ ਸਭ ਹਰੀਆਵਲੀ, ਗੁਰ ਕੈ ਸ਼ਬਦ ਵਿਚਾਰ। ਮਹੱਲਾ ਤੀਜਾ। ਬਾਬੀਹਾ ਇਵ ਤੇਰੀ ਤਿਖਾ ਨ ਉਤਰੈ, ਜੇ ਸੋ ਕਰਹਿ ਪੁਕਾਰ। ਨਦਰੀ ਸਤਿਗੁਰ ਪਾਈਐ, ਨਦਰੀ ਉਪਜੈ ਪਿਆਰ। ਨਾਨਕ ਸਾਹਿਬ ਮਨ ਵਸੈ, ਵਿੱਚਹੁ ਜਾਹਿ ਵਿਕਾਰ। ਪੌੜੀ। ਇਕ ਜੈਨੀ ਉਜੜ ਪਾਏ ਧੁਰੁ ਖੁਆਇਆ।
ਇੱਕ ਜੈਨੀ ਉਜੜ ਪਾਏ, ਇੱਥੇ ਵਿਸਰਾਮ ਲਾਉਣਾ, ਉਜੜ ਜੱਜੇ ਨਾਲ ਨਹੀਂ ਬੋਲਣਾ, ਉਜੜ ਪਾਏ ਧੁਰਹੋ ਖਵਾਇਆ।
ਤਿਨ ਮੁਖ ਨਾਹੀ ਨਾਮ, ਨਾ ਤੀਰਥ ਨਾਇਆ।
ਤਿਨ ਮੁਖ ਨਾਹੀ ਨਾਮ ਨਾ ਤੀਰਥ ਨਾਇਆ।
ਹੱਥੀ ਸਿਰ ਖੋਹਾਇਨ ਭਦ ਕਰਾਇਆ।
ਹੱਥੀ ਸਿਰ ਖੁਹਾਇਨ, ਇੱਥੇ ਵਿਸਰਾਮ ਲਾਉਣਾ ਹੈ। ਭੱਦ ਕਰਾਇਆ, ਖੁਹਾਇਨ ਪਾਠ ਇਕੱਠਾ ਕਰਨਾ ਹੈ, ਸੰਪਰਦਾ ਚ ਇਕੱਠਾ ਪਾਠ ਕਰਾਇਆ ਜਾਂਦਾ ਹੈ, ਪੋਥੀਆਂ ਚ ਖੁਹਾਏ ਨਾ ਛਪਿਆ ਹੈ। ਹੱਥੀ ਸਿਰ ਖੁਹਾਇਨ ਭੱਦ ਕਰਾਇਆ।
ਕੁਚਲ ਰਹੈ ਦਿਨ ਰਾਤ, ਸ਼ਬਦ ਨ ਭਾਇਆ। ਤਿਨ ਜਾਤ ਨ ਪਤ ਨ ਕਰਮ, ਜਨਮ ਗਵਾਇਆ।
ਤਿਨ ਜਾਤ ਨਾ ਪਤ ਨਾ ਕਰਮ, ਇੱਥੇ ਵਿਸਰਾਮ ਹੈ, ਜਨਮ ਗਵਾਇਆ।
ਮਨ ਜੂਠੈ ਵੇਜਾਤ ਜੂਠਾ ਖਾਇਆ। ਬਿਨ ਸਬਦੈ ਆਚਾਰ ਨ ਕਿਨਹੀ ਪਾਇਆ।
ਇਹ ਬਿਨ ਸ਼ਬਦ ਹੈ, ਇੱਥੇ ਵਿਸਰਾਮ ਹੈ। ਆਚਾਰ ਇੱਥੇ ਯਮਕ ਲਾ ਕੇ ਬੋਲਣਾ ਹੈ। ਆਚਾਰ ਨਾ ਕਿਨਹੀ ਪਾਇਆ।
ਬਿਨ ਸਬਦੈ ਆਚਾਰ ਨ ਕਿਨਹੀ ਪਾਇਆ। ਗੁਰਮੁਖ ਓੰਕਾਰ ਸੱਚ ਸਮਾਇਆ।
ਸ਼ਲੋਕ ਮਹੱਲਾ ਤੀਜਾ। ਸਾਵਣ ਸਰਸੀ ਕਾਮਣੀ ਗੁਰ ਸਬਦੀ ਵਿਚਾਰ। ਨਾਨਕ ਸਦਾ ਸੁਹਾਗਣੀ ਗੁਰ ਕੈ ਹੇਤ ਅਪਾਰ। ਮਹੱਲਾ ਤੀਜਾ। ਸਾਵਣ ਦੱਜੈ ਗੁਣ ਬਾਹਰੀ,
ਦੱਜੈ ਝੱਜੇ ਨਾਲ ਬੋਲਣਾ, ਦੱਜੈ ਨਹੀਂ ਕਹਿਣਾ। ਸਾਵਣ ਦੱਜੈ ਗੁਣ ਬਾਹਰੀ।
ਜਿਸ ਦੂਜੈ ਭਾਇ ਪਿਆਰ। ਨਾਨਕ ਪਿਰ ਕੀ ਸਾਰ ਨਾ ਜਾਣਈ, ਸਭ ਸੀਗਾਰ ਖੁਆਰ।
ਪੌੜੀ। ਸੱਚਾ ਅਲਖ ਅਭੇਉ ਹਠ ਨਾ ਪਤੀਜਈ।
ਹਾਂ, ਹਾਠ ਇੱਥੇ ਯਮਕ ਲਾ ਦੇਣੀ ਹੈ, ਹਾਠ ਨਾ ਪਤੀਜਈ।
ਇਕ ਗਾਵਹਿ ਰਾਗ ਪਰੀਆ ਰਾਗ ਨਾ ਭੀਜਈ।
ਇੱਕ ਗਾਵ ਹੈ ਰਾਗ ਪਰੀਆ, ਇੱਥੇ ਵਿਸਰਾਮ, ਰਾਗ ਨਾ ਪੀਜਈ।
ਇਕ ਨੱਚ ਨੱਚ ਪੂਰਹਿ ਤਾਲ ਭਗਤ ਨਾ ਕੀਜਈ। ਇਕ ਅੰਨ ਨਾ ਖਾਹਿ ਮੂਰਖ।
ਦੋਵੇਂ ਨੰਨੇ ਹਨ। ਇੱਕ ਅੰਨ ਨਾ ਖਾਹੇ ਮੂਰਖ।
ਇਕ ਅੰਨ ਨਾ ਖਾਹਿ ਮੂਰਖ ਤਿਨਾ ਕਿਆ ਕੀਜਈ। ਤ੍ਰਿਸ਼ਨਾ ਹੋਈ ਬਹੁਤ ਕਿਵੈ ਨਾ ਧੀਜਈ। ਕਰਮ ਵਧੈ ਕੈ ਲੋਅ।
ਹਾਂ, ਵਦਾ ਹੈ ਪੋਲਾ ਹੀ ਬੋਲਣਾ ਹੈ। ਕਰਮ ਵਦਾ ਹੈ ਕੈ ਲੋਅ।
ਖਾਪ ਮਰੀਜਈ। ਲਾਹਾ ਨਾਮ ਸੰਸਾਰ ਅੰਮ੍ਰਿਤ ਪੀਜਈ। ਹਰ ਭਗਤੀ ਅਸਨੇਹ ਗੁਰਮੁਖ ਕੀਜਈ।
ਸ਼ਲੋਕ ਮਹੱਲਾ ਤੀਜਾ। ਗੁਰਮੁਖ ਮਲਾਰ ਰਾਗ ਜੋ ਕਰਹਿ, ਤਿਨ ਮਨ ਤਨ ਸੀਤਲ ਹੋਏ। ਗੁਰ ਸਬਦੀ ਏਕ ਪਛਾਣਿਆ, ਏਕੋ ਸੱਚਾ ਸੋਏ। ਮਨ ਤਨ ਸੱਚਾ ਸੱਚ ਮਨ, ਸੱਚੇ ਸੱਚੀ ਸੋਏ। ਮਨ ਤਨ ਸੱਚਾ ਇੱਥੇ ਠਮਕ, ਸੱਚ ਮਨ ਇੱਥੇ ਵਿਸਰਾਮ ਹੈ। ਸੱਚੇ ਇੱਥੇ ਯਮਕ ਲਾ ਦੇਣੀ ਹੈ, ਸੱਚੀ ਸੋਏ। ਅੰਦਰ ਸੱਚੀ ਭਗਤ ਹੈ, ਸਹਜੇ ਹੀ ਪਤ ਹੋਏ। ਕਲ ਯੁਗ ਮਹਿ ਘੋਰ ਅੰਧਾਰ ਹੈ, ਮਨ ਮੁਖ ਰਾਹੁ ਨਾ ਕੋਏ। ਸੇ ਵਡ ਭਾਗੀ ਨਾਨਕਾ, ਜਿਨ ਗੁਰਮੁਖ ਪ੍ਰਗਟ ਹੋਏ। ਮਹੱਲਾ ਤੀਜਾ। ਇੰਦ ਵਰਸੈ ਕਰ ਦਇਆ, ਲੋਕਾਂ ਮਨ ਉਪਜੈ ਚਾਉ। ਜਿਸ ਕੈ ਹੁਕਮ ਇੰਦ ਵਰਸਦਾ, ਤਿਸ ਕੈ ਸਦ ਬਲਿਹਾਰੈ ਜਾਉ। ਗੁਰਮੁਖ ਸ਼ਬਦ ਸਮਾਲੀਐ, ਸੱਚੇ ਕੇ ਗੁਣ ਗਾਓ। ਨਾਨਕ ਨਾਮ ਰਤੇ ਜਨ ਨਿਰਮਲੇ, ਸਹਜੇ ਸੱਚ ਸਮਾਉ। ਪੌੜੀ। ਪੂਰਾ ਸਤਿਗੁਰ ਸੇਵ ਪੂਰਾ ਪਾਇਆ, ਪੂਰਾ ਕਰਮ ਧਿਆਏ। ਪੂਰਾ ਸ਼ਬਦ ਮਨ ਵਸਾਇਆ, ਪੂਰਾ ਗਿਆਨ ਧਿਆਨ ਮੈਲ ਚੁਕਾਇਆ। ਹਰ ਸਰ ਤੀਰਥ ਜਾਣ ਮਨੁਆ ਨਾਇਆ। ਨਾਇਆ ਪਦ ਜਿਹੜਾ ਹੈ ਭਾਰਾ ਉਚਾਰਨ ਕਰਨਾ ਹੈ। ਸ਼ਬਦ ਮਰੈ ਮਨ ਮਾਰ, ਧਨ ਜਣੀ ਦੀ ਮਾਇਆ ਦਰ ਸੱਚੈ ਸਚਿਆਰ ਸੱਚਾ ਆਇਆ। ਪੁੱਛ ਨਾ ਸਕੈ ਕੋਇ ਜਾਂ ਖਸਮੈ ਭਾਇਆ। ਨਾਨਕ ਸੱਚ ਸਲਾਹਿ ਲਿਖਿਆ ਪਾਇਆ।
ਸ਼ਲੋਕ ਮਹੱਲਾ ਪਹਿਲਾ। ਕੁਲਹਾਂ ਦੇਂਦੇ ਬਾਵਲੇ, ਲੈਂਦੇ ਵੱਡ ਨਿਲੱਜ, ਲੈਂਦੇ ਵੱਡੇ ਨਿਲੱਜ।
ਕੁਲਹਾਂ ਦਿੰਦੇ ਬਾਵਲੇ, ਇੱਥੇ ਵਿਸਰਾਮ ਹੈ। ਲੈਂਦੇ ਵੱਡੇ ਨਿਲੱਜ, ਇਹ ਨਿਲੱਜ ਉਚਾਰਨ ਕਰਨਾ ਹੈ, ਨਿਲਜ ਨਹੀਂ ਕਹਿਣਾ ਹੈ।
ਚੂਹਾ ਖੱਡ ਨ ਮਾਵਈ, ਤਿੱਕਲ ਬੰਨੈ ਛੱਜ।
ਚੂਹਾ ਖੱਡ ਨਾ ਮਾਵਈ, ਤਿੱਕਲ ਬੰਨੈ ਛੱਜ।
ਦੇਨ ਦੁਆਈ ਸੇ ਮਰਹਿ, ਜਿਨ ਕੋ ਦੇਨ ਸੇ ਜਾਹਿ।
ਦੇਨ ਦੁਆਈ, ਇੱਥੇ ਠਮਕ, ਸੇ ਮਰਹਿ, ਇੱਥੇ ਵਿਸਰਾਮ। ਜੇਨ ਕਉ ਦੇਨ ਸੇ ਜਾਹਿ।
ਨਾਨਕ ਹੁਕਮ ਨ ਜਾਪਈ, ਕਿੱਥੈ ਜਾਏ ਸਮਾਹਿ। ਫਸਲ ਆਹਾ ਫਸਲ ਅਹਾੜੀ ਏਕ ਨਾਮ, ਸਾਵਣੀ ਸਚ ਨਾਉ। ਮੈਂ ਮਹਦੂਦ ਲਿਖਾਇਆ।
ਜੀ ਮੈਂ ਇੱਥੇ ਯਮਕ ਲਾ ਦੇਣੀ ਹੈ, ਮਹਿਦੂਦ ਲਿਖਾਇਆ।
ਖਸਮੈ ਕੈ ਦਰ ਜਾਏ, ਦੁਨੀਆ ਕੇ ਦਰ ਕੇਤੜੇ। ਕੇਤੇ ਆਵਹਿ ਜਾਹਿ, ਕੇਤੇ ਮੰਗਹਿ ਮੰਗਤੇ, ਕੇਤੇ ਮੰਗ ਮੰਗ ਜਾਹਿ। ਮਹੱਲਾ ਪਹਿਲਾ। ਸੌ ਮਨ ਹਸਤੀ ਘਿਓ ਗੁੜ ਖਾਵੈ, ਪੰਜ ਸੈ ਦਾਣਾ ਖਾਏ।
ਇਸੇ ਤਰ੍ਹਾਂ ਹੀ ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਸੌ ਮਣ ਹਸਤੀ ਨਹੀਂ ਕਹਿ ਦੇਣਾ, ਸੌ ਮਣ ਇੱਥੇ ਠਮਕ ਲਾ ਦੇਣੀ ਹੈ। ਹਸਤੀ ਇੱਥੇ ਯਮਕ ਲਾ ਕੇ ਬੋਲਣਾ, ਹਸਤੀ ਘਿਓ ਨਹੀਂ ਕਹਿ ਦੇਣਾ। ਸੌ ਮਣ ਹਸਤੀ ਘਿਓ ਗੁੜ ਖਾਵੈ, ਇੱਥੇ ਵਿਸਰਾਮ। ਪੰਜ ਸਹਿ ਦਾਣਾ ਖਾਏ।
ਡੱਕੈ ਫੂਕੈ ਖੇਹ ਉਡਾਵੈ, ਸਾਹ ਗਿਆ ਪਛਤਾਏ।
ਸਾਹਿ ਗਇ ਪਛਤਾਏ, ਗਿਆ ਉਚਾਰਨ ਕਰਨਾ।
ਡੱਕੈ ਫੂਕੈ ਖੇਹ ਉਡਾਵੈ, ਸਾਹ ਗਿਆ ਪਛਤਾਏ। ਅੰਧੀ ਫੂਕ ਮੁਈ ਦੇਵਾਨੀ।
ਹਾਂ, ਅੰਧੀ ਪਦ ਤੇ ਵਿਸਰਾਮ ਲਾਉਣਾ ਹੈ। ਅੰਧੀ ਫੂਕ ਮੁਈ ਦੀਵਾਨੀ।
ਖਸਮ ਮਿੱਟੀ ਫਿਰ ਭਾਨੀ।
ਇਹ ਖਸਮ ਪਦ ਤੇ ਵਿਸਰਾਮ ਹੈ। ਮਿੱਟੀ ਪਦ ਕਸ ਕੇ ਉਚਾਰਨ ਕਰਨਾ ਹੈ, ਮਿੱਟੀ ਨਹੀਂ ਕਹਿਣਾ। ਖਸਮ ਮਿੱਟੀ ਫਿਰ ਭਾਨੀ।
ਅੱਧ ਗੁੱਲਾ ਚਿੜੀ ਕਾ ਚੁਗਣ, ਗੈਣ ਚੜੀ ਬਿਲ ਲਾਏ।
ਅੱਧ ਇਹ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਅੱਧ ਗੁੱਲਾ, ਇਹ ਵੀ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ ਹੈ। ਅੱਧ ਗੁੱਲਾ ਚਿੜੀ ਕਾ ਚੁਗਣ, ਚੁਗਣ ਪੋਲਾ ਬੋਲਣਾ। ਗੈਣ ਚੜੀ ਬਿਲ ਲਾਏ।
ਖਸਮੈ ਭਾਵੈ ਓਹਾ ਚੰਗੀ, ਜੇ ਕਰੇ ਖੁਦਾਇ ਖੁਦਾਇ। ਸਕਤਾ ਸੀਹ ਮਾਰੇ ਸੈ ਮਿਰਿਆ,
ਸਕਤਾ ਸੀਹੁ, ਇੱਥੇ ਠਮਕ, ਮਾਰੇ ਸਹਿ ਮਿਰਿਆ, ਇੱਥੇ ਵਿਸਰਾਮ ਹੈ।
ਸਭ ਪਿਛੈ ਪੈ ਖਾਏ।
ਸਭ ਪਿੱਛੇ ਪੈ ਖਾਏ।
ਹੋਏ ਸਤਾਣਾ ਘੁਰੇ ਨ ਮਾਵੈ, ਹੋਏ ਸਤਾਣਾ ਘੁਰੈ ਨ ਮਾਵੈ। ਸਾਹ ਗਿਆ ਸਾਹ ਗਿਆ ਪਛਤਾਏ।
ਸਾਹੇ ਗਿਆ ਪਛਤਾਏ।
ਅੰਧਾ ਕਿਸ ਨੂੰ ਬੁੱਕ ਸੁਨਾਵੈ,
ਅੰਧਾ ਪਦ ਤੇ ਵਿਸਰਾਮ ਹੈ। ਅੰਧਾ ਕਿਸ ਨੂੰ ਬੁੱਕ ਸੁਣਾਵੈ।
ਖਸਮੈ ਭਾਵੈ
ਖਸਮੈ,
ਖਸਮੈ ਮੂਲ ਨ ਪਾ ਭਾਵੈ।
ਖਸਮੈ ਪਦ ਤੇ ਵਿਸਰਾਮ ਹੈ। ਖਸਮੈ ਮੂਲ ਨਾ ਭਾਵੈ।
ਆਕ ਅੱਕ ਸਿਓ ਪ੍ਰੀਤ ਕਰੇ ਅੱਕ ਤਿੱਡਾ, ਅੱਕ ਡਾਲੀ ਬਹਿ ਖਾਏ।
ਇਹ ਅੱਕ ਪਦ ਜਿਹੜਾ ਹੈ ਕਸ ਕੇ ਉਚਾਰਨ ਕਰਨਾ ਹੈ। ਅੱਕ ਸਿਓ ਪ੍ਰੀਤ ਕਰੇ ਅੱਕ ਤਿੱਡਾ, ਇੱਥੇ ਵਿਸਰਾਮ। ਅੱਕ ਅੱਕ ਡਾਲੀ ਬਹਿ ਖਾਏ।
ਖਸਮੈ ਭਾਵੈ ਉਹ ਚੰਗਾ, ਜੇ ਕਰੇ ਖੁਦਾਇ ਖੁਦਾਇ। ਨਾਨਕ ਦੁਨੀਆ ਚਾਰ ਦਿਹਾੜੇ, ਸੁਖ ਕੀਤਾ ਦੁਖ ਹੋਈ। ਗੱਲਾ ਵਾਲੇ ਹੈਨ ਘਨੇਰੇ, ਛੱਡ ਨਾ ਸਕੈ ਕੋਈ। ਮੱਖੀ ਮਿੱਠੈ ਮਰਣਾ,
ਇਹ ਬਿੰਦੀ ਹੈ ਨਹੀਂ ਪੁਰਾਤਨ ਸਰੂਪਾਂ 'ਚ, ਮੱਖੀ ਪਾਠ ਹੈ। ਮੱਖੀ ਮਿੱਠਾ ਮਰਨਾ।
ਮੱਖੀ ਮਿੱਠੈ ਮਰਣਾ। ਜਿਨ ਤੂੰ ਰੱਖੈ ਤੇਨ ਨੇੜ ਨਾ ਆਵੈ, ਤੇਨ ਭਉ ਸਾਗਰ ਤਰਣਾ। ਪੌੜੀ। ਅਗਮ ਅਗੋਚਰ ਤੂੰ ਧਣੀ, ਸੱਚਾ ਅਲਖ ਅਪਾਰ। ਤੂੰ ਦਾਤਾ ਸਭ ਮੰਗਤੇ, ਇੱਕੋ ਦੇਵਨਹਾਰ। ਜਿਨੀ ਸੇਵਿਆ ਤਿਨੀ ਸੁਖ ਪਾਇਆ, ਗੁਰਮਤੀ ਵਿਚਾਰ। ਇਕਨਾ ਨੂੰ ਤੁਧ ਏਵੈ ਭਾਵਦਾ, ਮਾਇਆ ਨਾਲ ਪਿਆਰ। ਗੁਰ ਕੈ ਸ਼ਬਦ ਸਲਾਹੀਐ, ਅੰਤਰ ਪ੍ਰੇਮ ਪਿਆਰ। ਵਿਣ ਪ੍ਰੀਤੀ ਭਗਤ ਨਾ ਹੋਵਈ, ਵਿਣ ਸਤਿਗੁਰ ਨਾ ਲੱਗੈ ਪਿਆਰ। ਤੂੰ ਪ੍ਰਭ ਸਭ ਤੁਧ ਸੇਵਦੇ, ਇਕ ਢਾਢੀ ਕਰੇ ਪੁਕਾਰ। ਦੇਹ ਦਾਨ ਸੰਤੋਖੀਆ, ਸੱਚਾ ਨਾਮ ਮਿਲੈ ਆਧਾਰ।